ਤੇ ਉਹ ਜਗ੍ਹਾ ਖੋਜਦੇ ਆ ਇੱਥੇ ਕਿੱਥੇ ਆ ਲਾਹੌਰ ਸ਼ਹਿਰ ਦਿਖਦਾ ਆ। ਪਹਿਲਾਂ ਸਾਰਾ ਸਾਨੂੰ ਆ ਜੰਗਲ ਜਿਹਾ ਪਾਰ ਕਰਨਾ ਪੈਣਾ ਆ, ਫਿਰ ਅੱਗੇ ਕਹਿੰਦੇ ਪੌੜੀਆਂ ਉੱਪਰ ਜਾਂਦੀਆਂ। ਆਹ ਪੌੜੀਆਂ ਚੜ੍ਹਦੀਆਂ ਜੀ ਉੱਤੇ ਨੂੰ। ਪਾਣੀ ਜ਼ਰੂਰੀ ਸੀ ਨਾਲ ਲੈ ਕੇ ਆਉਣਾ। ਪਹੁੰਚ ਗਏ ਉਸ ਸਥਾਨ ਤੇ ਜਿੱਥੇ ਵੀ ਕਹਿੰਦੇ ਲਾਹੌਰ ਦਿਖਦਾ। ਤੇ ਆਓ ਹੁਣ ਦੇਖਦੇ ਹਾਂ ਕਿ ਸਾਨੂੰ ਇੱਥੋਂ ਕਿਤੇੋਂ ਲਾਹੌਰ, ਕਿਉਂਕਿ ਸਾਈਡ ਤਾਂ ਆਹੀ ਹੈ ਜੀ ਇੱਧਰਲੇ ਪਾਸੇ। ਇਸ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸਰਦਾਰਾ ਸਿੰਘ ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel. ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਜੀ Hoshiarpur ਜ਼ਿਲ੍ਹੇ ਦੇ ਵਿੱਚ Dholbaha dam ਤੇ। ਤੇ ਸਾਨੂੰ ਇੱਥੇ ਪਤਾ ਲੱਗਾ ਸੀਗਾ ਕਿ ਇੱਥੇ ਇੱਕ ਜਗ੍ਹਾ ਆ ਜਿੱਥੋਂ ਲਾਹੌਰ ਸ਼ਹਿਰ ਜਿਹੜਾ ਆ ਦਿਖਦਾ ਆ ਜੀ। ਸਾਡੇ ਲਈ ਵੀ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਸੀ ਤੇ ਦਿਲ ਦੇ ਵਿੱਚ ਐਕਸਾਈਟਮੈਂਟ ਪੈਦਾ ਹੋਈ ਕਿ ਚਲੋ ਉਹ ਜਗ੍ਹਾ ਨੂੰ ਦੇਖਿਆ ਜਾਵੇ। ਪਹਿਲਾਂ ਵੀ ਅਸੀਂ ਇੱਥੇ Dholbaha dam ਦੇ ਉੱਤੇ ਆਏ ਸੀਗੇ, ਪਰ ਸਾਨੂੰ ਉਹ ਜਗ੍ਹਾ ਦਾ ਨਹੀਂ ਪਤਾ ਲੱਗਾ ਕਿ ਉਹ ਕਿੱਥੇ ਆ। ਅੱਜ ਅਸੀਂ ਫਿਰ ਦੁਬਾਰਾ ਵਿਜ਼ਿਟ ਕਰ ਰਹੇ ਹਾਂ ਤੇ ਉਹ ਜਗ੍ਹਾ ਖੋਜਦੇ ਹਾਂ ਇੱਥੇ ਕਿੱਥੇ ਆ ਜਿੱਥੋਂ ਕਹਿੰਦੇ ਵੀ ਲਾਹੌਰ ਸ਼ਹਿਰ ਦਿਖਦਾ ਆ। ਤੇ ਅੱਜ ਮਨਿੰਦਰ ਸਿੰਘ ਹੁਣੀ ਮੇਰੇ ਨਾਲ ਆ ਜੀ, ਤੇ ਇਹਨਾਂ ਦਾ ਸਵੇਰੇ ਫੋਨ ਆਇਆ ਕਿ ਸਰਦਾਰਾ ਸਿੰਘ ਜੀ ਅੱਜ ਆਪਾਂ ਚੱਲਦੇ ਹਾਂ ਤੇ ਉਹ ਆਪਾਂ ਜਗ੍ਹਾ ਦੇਖਣੀ ਆ ਕਿ ਜਿੱਥੋਂ ਲਾਹੌਰ ਸ਼ਹਿਰ ਕਹਿੰਦੇ ਦਿਖਦਾ ਆ। ਚਲੋ ਫਿਰ ਆਪਾਂ ਵੀ ਉਹਦੀ ਖੋਜ 'ਚ ਨਿਕਲੇ ਆ ਤੇ ਦੇਖਦੇ ਆ ਕਿ ਉਹ ਜਗ੍ਹਾ ਕਿੱਥੇ ਆ। ਤੇ ਇਸ ਵਕਤ ਆਪਾਂ ਖੜੇ ਆ ਜੀ Dholbaha dam ਦੇ ਉੱਤੇ। ਇਹ dam ਜਿਹੜਾ ਆ Hoshiarpur ਜ਼ਿਲ੍ਹੇ ਦੇ ਵਿੱਚ ਪੈਂਦਾ ਆ। ਇਹ ਇਹ ਵੀ ਬਹੁਤ ਹੀ ਮਤਲਬ ਸੋਹਣੀ ਜਗ੍ਹਾ ਆ, ਦੇਖਣ ਵਾਲੀ ਜਗ੍ਹਾ ਆ। ਪਰ ਅੱਜ ਅਸੀਂ ਐਕਸਪਲੋਰ ਉਸ ਜਗ੍ਹਾ ਨੂੰ ਕਰਨ ਆਏ ਆ ਜਿੱਥੋਂ ਲਾਹੌਰ ਸ਼ਹਿਰ ਦਿਖਦਾ ਆ। ਇੱਥੇ ਕੋਈ ਪਹਾੜੀ ਆ ਉੱਚੀ ਜਗ੍ਹਾ ਦੇ ਉੱਤੇ, ਉੱਥੇ ਉਹ ਜਗ੍ਹਾ ਆ ਜੀ। ਚਲੋ ਫਿਰ ਬਣੇ ਰਹੋ ਵੀਡੀਓ ਦੇ ਨਾਲ ਤੇ ਦਿਖਾਉਂਦੇ ਆ ਤੁਹਾਨੂੰ ਉਹ ਜਗ੍ਹਾ ਜਿੱਥੋਂ ਕਹਿੰਦੇ ਦਿਖਦਾ ਹੈ ਜੀ ਲਾਹੌਰ ਸ਼ਹਿਰ। ਅੱਗੇ ਚੱਲਣ ਤੋਂ ਪਹਿਲਾਂ Dholbaha dam ਦਾ ਇੱਕ ਝਾਕਾ ਦੇਖ ਲਓ। ਇਹ ਹੈ ਜੀ Dholbaha dam. ਇਸ ਪਾਸੇ ਬੰਨ ਲਗਾਇਆ ਹੋਇਆ ਤੇ ਇਸ ਪਾਸੇ ਸਾਰਾ ਪਾਣੀ ਜਿਹੜਾ ਉਹ ਸਟੋਰ ਕੀਤਾ ਹੋਇਆ। ਤੇ ਅਸੀਂ ਹੁਣ ਆਪਣੀ ਗੱਡੀ ਕੋਲ ਚੱਲਦੇ ਹਾਂ। ਇਸ ਸਾਈਡ ਤੇ ਪਾਰਕ ਕੀਤੀ ਹੋਈ ਆ। ਵੈਸੇ ਅੱਜ ਗਰਮੀ ਵੀ ਬਹੁਤ ਜ਼ਿਆਦਾ ਆ। ਮਨਿੰਦਰ ਜੀ, ਕਿੰਨੀ ਤਰੀਕ ਹੋ ਗਈ ਅੱਜ ਮਈ ਦੀ? ਹਾਂ, ਗਰਮੀ ਵੀ ਆਪਣਾ ਰੰਗ ਦਿਖਾ ਰਹੀ ਆ।
ਚਲੋ ਮਨਿੰਦਰ ਜੀ, ਲੱਭਦੇ ਆ ਉਹ ਜਗ੍ਹਾ ਕਿੱਥੇ ਆ। ਵੈਸੇ ਸਵੇਰੇ ਵੈਦਰ ਚੈੱਕ ਕੀਤਾ ਸੀ ਤਾਂ ਵੈ ਹਾਂ, ਵੈਦਰ ਤਾਂ ਦੱਸਦੇ ਸੀ ਵੀ ਅੱਜ ਥੋੜਾ ਮੀਂਹ ਪਾਣੀ ਦੀ ਸੰਭਾਵਨਾ ਆ, ਪਰ ਮੀਂਹ ਆਇਆ ਨਹੀਂ।
ਵੈਦਰ ਠੀਕ ਸੀਗਾ ਦੱਸਦਾ ਵੈਦਰ।
ਪਰ ਗਰਮੀ ਹਜੇ ਵੀ ਪੂਰੇ ਕਹਿਰ ਤੇ ਆ, ਗਰਮ ਲੂ ਵਗ ਰਹੀ ਆ, ਇਸ ਲਈ ਬਾਰ-ਬਾਰ ਪਾਣੀ ਪੀਣਾ ਪੈ ਰਿਹਾ। ਪਰ ਅੱਜ ਆਪਾਂ ਉਹ ਜਗ੍ਹਾ ਦੇਖਣੀ ਆ ਜਿੱਥੋਂ ਕਹਿੰਦੇ ਆ ਜੀ ਲਾਹੌਰ ਸ਼ਹਿਰ ਦਿਖਦਾ ਆ। ਦੇਖਦੇ ਆ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਤੇ ਬਣੇ ਰਹੋ ਤੁਸੀਂ ਸਾਡੇ ਵੀਡੀਓ ਦੇ ਨਾਲ। ਤੇ ਖੋਜੀ ਬੰਦੇ ਨਿਕਲ ਗਏ ਆ, ਹੁਣ ਦੇਖਦੇ ਆ ਚੱਲ ਕੇ। Dholbaha dam ਦੇ ਆਲੇ ਦੁਆਲੇ ਘੁੰਮ ਕੇ ਤਾਂ ਦੇਖ ਲਿਆ, ਪਰ ਹਜੇ ਸਾਨੂੰ ਉਹ ਜਗ੍ਹਾ ਨਹੀਂ ਮਿਲੀ। ਤੇ ਮਨਿੰਦਰ ਜੀ ਹੁਣੀ ਚਲੇ ਗਏ ਗੱਡੀ ਲੈਣ। ਮੈਂ ਕਿਹਾ ਗੱਡੀ ਲੈ ਆਓ, ਤੇ ਦੇਖਦੇ ਆ ਪਤਾ ਨਹੀਂ ਕਿੰਨੀ ਦੂਰ ਆਲੇ ਦੁਆਲੇ ਜਾਣਾ ਪੈਣਾ। ਚਲੋ ਜੀ, ਥੱਲੇ ਜਾ ਕੇ ਦੇਖਦੇ ਆ ਉਧਰ। ਇੱਧਰ ਤਾਂ ਹੈ ਨਹੀਂ ਉਹ। ਇਹ ਭਾਜੀ, ਕਿੱਥੋਂ ਜਾ ਹੁੰਦਾ ਹੈ ਮੰਦਿਰ ਤੇ? ਨਹੀਂ, ਅਸੀਂ dam ਵੱਲ ਗਏ ਸੀਗੇ, ਉੱਥੋਂ ਸਾਨੂੰ ਕੋਈ ਰਸਤਾ ਮਿਲਿਆ ਨਹੀਂ ਜਾਣ ਲਈ।
ਉਧਰੋਂ ਨਹੀਂ ਉਧਰੋਂ ਨਹੀਂ, dam ਥੱਲੇ ਤਾਂ ਮੋੜ ਮੋੜ ਕੱਟੂਗੇ ਨਾ ਇੱਦਾਂ ਤੁਸੀਂ।
ਪਰਲੇ ਪਾਸੇ ਨੂੰ ਚੱਲ ਜਾਣਾ? ਨਹੀਂ, ਹਾਂਜੀ ਹਾਂਜੀ ਹਾਂਜੀ।
ਇਹੀ ਮੋੜ ਇਹੀ ਮੋੜ ਕੱਟੂਗੇ।
ਅੱਛਾ ਜੀ, ਬੈਕ ਜਾਈਏ ਫਿਰ ਦੁਬਾਰਾ।
ਹਾਂਜੀ ਹਾਂਜੀ।
ਠੀਕ ਹੈ ਜੀ ਯਾਰ, thank you. ਠੀਕ ਹੈ ਜੀ, ਇੱਥੇ ਕਿਤੇ ਰਸਤਾ ਜਾਂਦਾ, ਚਲੋ ਦੇਖਦੇ ਆ, ਬਾਹਰ ਨਿਕਲਦੇ ਆ, ਦੇਖਦੇ ਆ। ਹਾਂ, ਬੈਗ ਲੈ ਲਓ, ਪਾਣੀ ਪੂਣੀ ਪੀਣਾ ਪੈਂਦਾ ਕਿਤੇ ਰਾਹ 'ਚ। ਕੀਲ ਪੱਥਰ ਤੇ ਇੱਥੇ ਲਿਖਿਆ ਆ ਬਹੇੜਾ, ਬਹੇੜੇ ਤੋਂ ਦੇ ਪੱਥਰ ਤੋਂ ਆ ਜਾਂਦੀ ਇੱਧਰਲੇ ਪਾਸੇ ਡੰਡੀ। ਪਹਿਲਾਂ ਸਾਰਾ ਸਾਨੂੰ ਆ ਜੰਗਲ ਜਿਹਾ ਪਾਰ ਕਰਨਾ ਪੈਣਾ ਆ, ਫਿਰ ਅੱਗੇ ਕਹਿੰਦੇ ਪੌੜੀਆਂ ਉੱਪਰ ਜਾਂਦੀਆਂ, ਦੋ ਸੌ ਸੱਤਰ ਕੇ ਪਝੱਤਰ ਪੌੜੀਆਂ ਜਿਹੜੀਆਂ ਉੱਪਰ ਜਾਂਦੀਆਂ। ਆਹ ਪੌੜੀਆਂ ਚੜ੍ਹਦੀਆਂ ਜੀ ਉੱਤੇ ਨੂੰ, ਹੌਲੀ ਹੌਲੀ ਮਹਾਰਾਜ ਚੜ੍ਹਨੀਆਂ ਪੈਣੀਆਂ, ਸਾਹ ਚੜ੍ਹ ਜਾਣਾ, ਗਰਮੀ ਅੱਗੇ ਬਹੁਤ ਜ਼ਿਆਦਾ ਆ। ਹੌਲੀ ਹੌਲੀ ਆਰਾਮ ਨਾਲ ਜਾਣਾ ਆ। ਬੜਾ ਐਂਸ਼ੀਅੰਟ ਜਿਹਾ ਨਾ ਮਾਹੌਲ ਆ ਜੀ। ਦੇਖੋ ਪੌੜੀਆਂ ਜਿੱਦਾਂ ਨਾ ਬੜਾ ਬਹੁਤ ਪੁਰਾਣੀਆਂ ਆ, ਪੌੜੀਆਂ ਬਿਲਕੁਲ ਸਿੱਧੀਆਂ ਨਾ ਉੱਪਰ ਨੂੰ। ਸਾਹ ਚੜ ਗਿਆ।
ਬੰਦਾ ਵੀ ਸਿੱਧਾ ਹੋ ਜਾਣਾ ਉੱਪਰ ਜਾਂਦੇ।
ਦੇਖਦੇ ਆ ਜੀ ਲਾਹੌਰ ਸ਼ਹਿਰ ਦਿਖਦਾ ਕਿ ਨਹੀਂ ਉੱਪਰ ਜਾ ਕੇ। ਦਿਖਣ ਲੱਗ ਪਿਆ। ਠੀਕ ਆ।
ਸਫਰ ਵਧੀਆ।
ਹੋਰ ਵਧੀਆ ਯਾਰ ਆ ਰਿਹਾ।
ਨਜ਼ਰ ਆਇਆ ਲਾਹੌਰ ਸ਼ਹਿਰ?
ਮੈਂ ਕਿਹਾ ਇੱਥੋਂ ਹੀ ਆ ਗਿਆ ਪਹਿਲੀ ਪੱਚੀਆਂ ਤੀਹਾਂ ਤੇ।
ਆਏ ਹਾਏ ਹਾਏ ਹਾਏ, ਆ ਚੜ ਗਿਆ ਬਈ। ਪਾਣੀ ਵੀ ਯਾਰ ਪੀਣਾ ਹੈ। ਹਾਂਜੀ, ਪਾਣੀ ਖੋਲੇ ਇੱਕ ਮਿੰਟ, ਪਤਾ ਲੱਗਦਾ ਪਾਣੀ ਦੀ ਪਿਆਸ ਲੱਗਦੀ ਯਾਰ, ਗਰਮੀ ਬਹੁਤ, ਦਮ ਨਿਕਲ ਗਿਆ।
ਮੇਰੇ ਨਾਲ ਉਹਦੇ ਨਾਲ ਕਹਿੰਦੇ ਨੇ ਲਾਹੌਰ ਦੀ ਦਾ
ਪਾਣੀ ਜ਼ਰੂਰੀ ਸੀ ਨਾਲ ਲੈ ਕੇ ਆਉਣਾ।
ਪਾਣੀ ਬਹੁਤ।
ਇੱਥੋਂ ਲਾਹੌਰ ਸ਼ਹਿਰ ਦੇਖਣਾ ਕਿਤੇ ਸੌਖੀ ਗੱਲ ਆ? ਸੌਖੀ ਗੱਲ ਨਹੀਂ ਵੀ ਲਾਹੌਰ ਦੇਖਣਾ ਇੱਥੋਂ। ਇਹ ਪੌੜੀਆਂ ਦੇਖੋ ਤੁਸੀਂ, ਕਿਆ ਸ਼ਾਨਦਾਰ ਬਣਾਈਆਂ ਹੈ ਨਾ। ਕਿੰਨਾ ਸਮਾਂ ਪਹਿਲਾਂ ਦੀਆਂ ਹੋਣਗੀਆਂ ਇਹ, ਕਿੰਨੀ ਮਿਹਨਤ ਆਈ ਹੋਣੀ ਨਾ ਇਹਨਾਂ ਨੂੰ ਬਣਾਉਣ ਦੇ ਲਈ। ਲਓ ਜੀ, ਫਾਈਨਲੀ ਅਸੀਂ ਦੋ ਸੌ ਸੱਤਰ ਪਝੱਤਰ ਪੌੜੀਆਂ ਚੜ੍ਹ ਕੇ ਪਹੁੰਚ ਗਏ ਉਸ ਸਥਾਨ ਤੇ ਜਿੱਥੇ ਵੀ ਕਹਿੰਦੇ ਲਾਹੌਰ ਦਿਖਦਾ। ਦੇਖੋ ਪਹਿਲਾਂ ਇੱਥੇ ਦਾ ਝਾਕਾ ਬਾਕਾ, ਲਾਹੌਰ ਬਾਅਦ ਚ ਦੇਖਦੇ ਹਾਂ। ਇਹ ਹੈ ਇਸ ਜਗ੍ਹਾ ਦਾ ਟੌਪ, ਇਸ ਸਾਈਡ ਤੇ ਮੰਦਿਰ ਆ ਤੇ ਖੂਹ ਬੜਾ ਉਚਾਈ ਤੇ ਬਣਾਇਆ ਹੋਇਆ ਆ। ਬੜੀ ਹੈਰਾਨੀ ਦੀ ਗੱਲ ਆ ਵੀ ਇੱਥੇ ਖੂਹ ਦੇਖੋ, ਪਹਿਲਾਂ ਤਾਂ ਅਸੀਂ ਦੋ ਸੌ ਸੱਤਰ ਪਝੱਤਰ ਪੌੜੀਆਂ ਚੜ੍ਹ ਕੇ ਆਏ ਆ, ਕਿੰਨੀ ਉੱਚੀ ਪਹਾੜੀ ਆ ਇਹ, ਤੇ ਇਹਦੇ ਬਿਲਕੁਲ ਟੌਪ ਤੇ ਆ ਕੇ ਖੂਹ ਦਾ ਨਿਰਮਾਣ ਕਰਨਾ ਬੜੀ ਔਖੀ ਗੱਲ ਆ। ਕਿੰਨੀ ਡੂੰਘਾਈ ਤੇ ਪਾਣੀ ਉਸ ਸਮਿਆਂ ਦੇ ਵਿੱਚ ਇੱਥੋਂ ਕੱਢਿਆ ਹੋਊਗਾ। ਆਪਾਂ ਅੱਗੇ ਨਹੀਂ ਜਾਣਾ, ਹੋ ਸਕਦਾ ਮੋਬਾਈਲ ਹੱਥ ਚੋਂ ਛੁੱਟ ਜਾਵੇ ਤੇ ਡੂੰਘਾਈ ਕਾਫੀ ਹੋ ਸਕਦੀ ਹੈ। ਦੇਖੋ ਜੀ ਤੁਸੀਂ ਵੀ ਦੋਸਤੋ, ਆਹ ਨਵੀਂ ਚੀਜ਼ ਦੇਖਣ ਨੂੰ ਮਿਲੀ ਆ ਵੀ ਇੰਨੀ ਉਚਾਈ ਤੇ ਆ ਕੇ ਖੂਹ ਬਣਾਇਆ ਗਿਆ, ਦੇਖੋ ਪਾਣੀ ਦੇ ਲਈ ਨਾ। ਆਹ ਇੱਥੇ ਦਾ ਪੁਰਾਣਿਕ ਮੰਦਿਰ ਜਿਹੜਾ, ਹੁਣ ਕੋਈ ਇੱਥੇ ਮੂਰਤੀ ਵਗੈਰਾ ਤਾਂ ਮੇਰਾ ਖਿਆਲ ਕੋਈ ਸਥਾਪਨਾ ਨਹੀਂ ਹੈਗੀ ਉਹਦੀ। ਦੱਸਦੇ ਆ ਕਿ ਪਹਿਲਾਂ ਇੱਥੇ ਪਾਠ ਪੂਜਾ ਕਹਿੰਦੇ ਹੁੰਦਾ ਸੀ, ਥੱਲੇ ਲੋਕਲ ਬੰਦੇ ਤੋਂ ਪੁੱਛਿਆ ਸੀ, ਤੇ ਪਰ ਹੁਣ ਇਹ ਉਚਾਈ ਕਾਫੀ ਹੋਣ ਕਰਕੇ ਨਾ ਇੱਥੋਂ ਮੰਦਿਰ ਦੀ ਜਿਹੜੀ ਸਥਾਪਨਾ ਉਹ ਕਿਤੇ ਥੱਲੇ ਜਾ ਕੇ ਕਹਿੰਦੇ ਕਰ ਦਿੱਤੀ ਗਈ ਆ। ਇੱਥੋਂ ਮੂਰਤੀਆਂ ਵਗੈਰਾ ਚੱਕ ਕੇ ਜਿਹੜੀਆਂ ਨਾ ਉਹ ਨੀਚੇ ਲੈ ਗਏ ਆ ਥੱਲੇ। ਬਸ ਉੱਪਰ ਇੰਨੀ ਕੁ ਜਗ੍ਹਾ ਹੀ ਆ ਜੀ ਦੇਖਣ ਲਈ, ਆਹ ਕੁਛ ਹੀ ਆ ਉੱਪਰ। ਤੇ ਆਓ ਹੁਣ ਦੇਖਦੇ ਆ ਕਿ ਸਾਨੂੰ ਇੱਥੋਂ ਕਿਤੇ ਉਹ ਲਾਹੌਰ ਨਜ਼ਰ ਆਉਂਦਾ ਕਿ ਨਹੀਂ ਆਉਂਦਾ ਜੀ। ਕਾਫੀ ਉਚਾਈ ਤਾਂ ਕਾਫੀ ਆ। ਆਓ ਮਨਿੰਦਰ ਜੀ ਦੇਖੀਏ ਹੁਣ ਕੋਈ ਨਿਗਾਹ ਮਾਰ ਕੇ ਇੱਧਰਲੀ ਸਾਈਡ ਤੇ, ਕਿਉਂਕਿ ਸਾਈਡ ਤਾਂ ਆਹੀ ਆ ਜੀ ਇੱਧਰਲੇ ਪਾਸੇ।
ਚਲੋ ਚਲੋ।
ਆਹ ਦੇਖੋ ਇੱਥੋਂ ਪਹਿਲਾਂ ਨੀਚੇ ਢੋਲਬਾਹਾ ਪਿੰਡ ਜਿਹੜਾ ਉਹ ਨਜ਼ਰ ਆ ਰਿਹਾ, ਥੱਲੇ ਵਾਲਾ ਸਾਰਾ ਝਾਕਾ ਵਾਕਾ ਨਜ਼ਰ ਆਉਂਦਾ। ਤੇ ਜੇ ਆਪਾਂ ਦੇਖੀਏ ਤਾਂ ਆਹ ਸਾਈਡ ਦੇ ਉੱਤੇ ਇੱਧਰ ਪਾਕਿਸਤਾਨ ਆ, ਇਸ ਪਾਸੇ ਲਾਹੌਰ ਹੋ ਸਕਦਾ, ਲੇਕਿਨ ਹੁਣ ਸਾਨੂੰ ਇੱਥੋਂ ਲਾਹੌਰ ਤੇ ਨਹੀਂ ਨਜ਼ਰ ਆਉਂਦਾ। ਹੋ ਸਕਦਾ ਇਹਦੇ ਵਿੱਚ ਕੋਈ ਸੱਚਾਈ ਹੋਵੇ, ਕਿਉਂਕਿ ਲੋਕ ਦੱਸਦੇ ਆ ਕਿ ਉੱਨੀ ਸੌ ਪੰਜਾਹ ਤੋਂ ਪਹਿਲਾਂ ਨਜ਼ਰ ਆਉਂਦਾ ਸੀਗਾ ਜੀ। ਉਸ ਤੋਂ ਬਾਅਦ ਇੱਥੇ ਆਬਾਦੀ, ਜਿਸ ਤਰ੍ਹਾਂ ਆਬਾਦੀ ਵੱਧ ਗਈ, ਪੋਲਿਊਸ਼ਨ ਵੱਧ ਗਿਆ, ਤੇ ਹੁਣ ਦੂਰ ਦੂਰ ਤੱਕ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਤੇ ਚਲੋ ਸਾਡੇ ਅੰਦਰ ਵੀ ਐਕਸਾਈਟਮੈਂਟ ਸੀ ਕਿ ਸ਼ਾਇਦ ਕੋਈ ਸਾਨੂੰ ਐਸੀ ਚੀਜ਼ ਇੱਥੋਂ ਦਿਸੇ, ਪਰ ਲਾਹੌਰ ਤੇ ਨਹੀਂ ਨਜ਼ਰ ਆਉਂਦਾ, ਪਰ ਵਿਊ ਬਹੁਤ ਸੋਹਣਾ ਨਜ਼ਰ ਆਉਂਦਾ। ਕਿਉਂ ਮਨਿੰਦਰ ਜੀ?
ਨਜ਼ਾਰਾ ਦੇਖਣ ਨੂੰ ਬਹੁਤ ਵਧੀਆ ਇੱਥੋਂ ਤੁਸੀਂ ਦੇਖ ਸਕਦੇ ਆ।
ਹਾਂਜੀ।
ਨਜ਼ਾਰਾ ਆਪਣੇ ਲੋਕਲ ਏਰੀਆ ਦੇ ਵਿੱਚ ਬਹੁਤ ਸੋਹਣਾ, ਬਹੁਤ ਖੂਬਸੂਰਤ ਆ।
ਹਾਂ ਹਾਂ ਹਾਂਜੀ ਹਾਂਜੀ
ਬਾਕੀ
ਹਾਂਜੀ ਦੋਸਤੋ, ਅੱਜ ਕੋਸ਼ਿਸ਼ ਕੀਤੀ ਆ ਤੁਹਾਨੂੰ ਦਿਖਾਉਣ ਦੀ ਉਹ ਜਗ੍ਹਾ ਜਿੱਥੋਂ ਕਹਿੰਦੇ ਲਾਹੌਰ ਸ਼ਹਿਰ ਦਿਖਦਾ ਆ। ਤੇ ਸਾਡੇ ਅੰਦਰ ਬੜੀ ਐਕਸਾਈਟਮੈਂਟ ਸੀ ਕਿ Hoshiarpur ਦੇ ਵਿੱਚ ਐਸੀ ਕਿਹੜੀ ਜਗ੍ਹਾ ਹੈ ਜਿੱਥੋਂ ਇਹ ਆਪਾਂ ਲਾਹੌਰ ਸ਼ਹਿਰ ਨੂੰ ਦੇਖ ਸਕਦੇ ਹਾਂ। ਤੇ ਅੱਜ ਇਸ ਜਗ੍ਹਾ ਤੇ ਪਹੁੰਚੇ ਸੀਗੇ। ਤੁਸੀਂ ਸਾਰਾ ਇਹਦਾ ਤੁਹਾਨੂੰ ਅਸੀਂ ਵੀਡੀਓ ਦੇ ਰਾਹੀਂ ਸਾਰਾ ਇੱਥੇ ਦਾ ਆਲੇ ਦੁਆਲੇ ਦਾ ਮਾਹੌਲ ਦਿਖਾਇਆ ਕਿ ਇਹ ਜਿਹੜੀ ਜਗ੍ਹਾ ਆ ਇਹ Hoshiarpur ਜ਼ਿਲ੍ਹੇ ਦੇ ਵਿੱਚ ਢੋਲਬਾਹਾ ਜਿਹੜਾ ਪਿੰਡ ਆ ਉਹਦੇ ਨਜ਼ਦੀਕ ਆ। ਤੇ ਇੱਥੇ ਇੱਧਰਲੀ ਸਾਈਡ ਤੇ dholbaha dam ਵੀ ਪੈਂਦਾ, ਬੜਾ ਮਸ਼ਹੂਰ ਆ ਇੱਥੇ ਦਾ। ਤੇ ਇਹਦੇ ਨਾਲ ਹੀ ਇੱਕ ਉੱਚੀ ਪਹਾੜੀ ਆ, ਉਹਦੇ ਉੱਤੇ ਇਹ ਸਥਾਨ ਜਿਹੜਾ ਆ ਬਣਿਆ ਹੋਇਆ ਆ। ਬੜਾ ਪੁਰਾਣਾ ਸਥਾਨ ਆ, ਦੇਖਣ ਤੇ ਪਤਾ ਲੱਗਾ ਆ। ਤੇ ਹੋ ਹੋ ਸਕਦਾ ਹੈ ਕਿ ਪੁਰਾਣੇ ਸਮੇਂ ਵਿੱਚ ਇੱਥੋਂ ਲਾਹੌਰ ਨਜ਼ਰ ਆਉਂਦਾ ਹੋਵੇ, ਲੇਕਿਨ ਹੁਣ ਦੇ ਸਮੇਂ ਵਿੱਚ ਇੱਥੋਂ ਲਾਹੌਰ ਸ਼ਹਿਰ ਜਿਹੜਾ ਉਹ ਨਜ਼ਰ ਨਹੀਂ ਆਉਂਦਾ, ਕਿਉਂਕਿ ਹੁਣ ਆਬਾਦੀ ਵਧਣ ਨਾਲ, ਪੋਲਿਊਸ਼ਨ ਵਧਣ ਦੇ ਨਾਲ ਦੂਰ ਦੂਰ ਤੱਕ ਜਿਹੜਾ ਉਹ ਆਪਾਂ ਨਹੀਂ ਦੇਖ ਸਕਦੇ। ਤੇ ਪਰ ਸਾਡਾ ਇੱਥੇ ਆਉਣਾ ਇੰਨਾ ਜ਼ਰੂਰ ਸਫਲ ਹੋਇਆ ਕਿ Hoshiarpur ਦੇ ਵਿੱਚ ਇੱਕ ਬਹੁਤ ਸੋਹਣੀ ਲੋਕੇਸ਼ਨ ਆ ਜਿਸ ਦਾ ਅਸੀਂ ਆਨੰਦ ਮਾਣ ਸਕਦੇ ਹਾਂ। ਤੇ ਸਾਨੂੰ ਇੱਥੇ ਆ ਕੇ ਇਹ ਨਹੀਂ ਲੱਗਾ ਵੀ ਚਲੋ ਸਾਨੂੰ ਲਾਹੌਰ ਸ਼ਹਿਰ ਨਹੀਂ ਦਿਖਿਆ, ਤੇ ਪਰ ਸਾਨੂੰ ਇੱਥੇ ਦਾ ਜਿਹੜਾ ਓਵਰਆਲ ਵਿਊ ਆ, ਥੱਲੇ ਦਾ ਵਿਊ ਆ, ਉਹ ਸਾਨੂੰ ਬਹੁਤ ਸੋਹਣਾ ਲੱਗਾ। Hoshiarpur ਦਾ ਇਲਾਕਾ ਦਾ ਇਹ ਜਿਹੜੀ ਜਗ੍ਹਾ ਹੈ ਬਹੁਤ ਅੱਛੀ ਲੱਗੀ ਹੈ ਸਾਨੂੰ। ਤੇ ਸਾਡਾ ਆਉਣਾ ਇੱਥੇ ਸਫਲ ਹੀ ਰਿਹਾ ਆ ਤਕਰੀਬਨ। ਤੁਸੀਂ ਇਹ ਨਾ ਸਮਝੋ ਕਿ ਬਈ ਸਾਨੂੰ ਲਾਹੌਰ ਸ਼ਹਿਰ ਤਾਂ ਦਿਖਾਇਆ ਨਹੀਂ। ਚਲੋ ਸਾਡੇ ਅੰਦਰ ਵੀ ਐਕਸਾਈਟਮੈਂਟ ਸੀ ਇੱਥੇ ਆਉਣ ਦੀ, ਅਸੀਂ ਖੁਦ ਆ ਕੇ ਦੇਖਣਾ ਚਾਹੁੰਦੇ ਸੀ, ਕਿਉਂਕਿ ਆਪਾਂ ਵੀ ਕਈ ਵਲੋਗਰਾਂ ਦੇ ਵੀਡੀਓ ਦੇਖੇ ਆ, ਇਸ ਜਗ੍ਹਾ ਬਾਰੇ ਸੁਣਿਆ ਸੀਗਾ, ਤੇ ਇਸ ਕਰਕੇ ਸਾਡੀ ਐਕਸਾਈਟਮੈਂਟ ਇੱਥੇ ਖਿੱਚ ਕੇ ਲੈ ਆਈ। ਲੇਕਿਨ ਰੀਅਲ ਦੇ ਵਿੱਚ ਇੱਥੋਂ ਲਾਹੌਰ ਸ਼ਹਿਰ ਹੁਣ ਨਜ਼ਰ ਨਹੀਂ ਆਉਂਦਾ। ਤੇ ਪਰ ਉੱਦਾਂ ਤੁਸੀਂ ਇੱਥੋਂ ਦਾ ਜਿਹੜਾ ਵਿਊ ਆ ਉਹ ਤੁਸੀਂ ਦੇਖ ਸਕਦੇ ਹੋ। ਥੱਲੇ ਤੁਹਾਨੂੰ ਬਹੁਤ ਸੋਹਣੇ ਜਿਹੜੇ ਨਜ਼ਾਰੇ ਆ ਉਹ ਇਸ ਉਚਾਈ ਤੋਂ ਦੇਖਣ ਨੂੰ ਮਿਲਦੇ ਆ। ਤੇ ਹੁਣ ਅਸੀਂ ਵੀਡੀਓ ਦੀ ਕਰਦੇ ਹਾਂ ਜੀ ਸਮਾਪਤੀ।
ਤੇ ਸਾਡਾ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਚੰਗਾ ਲੱਗਾ, ਸਾਡਾ ਇਹ ਸਫ਼ਰ ਤੁਹਾਨੂੰ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਦੀ ਹੁਣ ਸਮਾਪਤੀ ਕਰਦੇ ਹਾਂ ਜੀ। ਸਭ ਦਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਹੁਣ ਫਿਰ ਕਿਸੇ ਨਵੀਂ ਜਗ੍ਹਾ ਦੇ ਉੱਤੇ। ਤੇ ਸਭ ਦਾ ਬਹੁਤ ਬਹੁਤ ਧੰਨਵਾਦ ਜੀ।